ਚੰਗੇ ਵਿਚਾਰ ਪ੍ਰੋਗਰਾਮ ਵਿੱਚ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਪਹਿਲਾਂ ਨਾ ਲੋਕ ਬੜੇ ਹੀ ਪਿਆਰ ਭਾਵਨਾ ਨਾਲ ਰਹਿੰਦੇ ਸੀ, ਸਾਂਝੇ ਪਰਿਵਾਰ ਹੁੰਦੇ ਸੀ ਅਤੇ ਸਾਰੇ ਲੋਕ ਹੀ ਮਿਲ ਜੁਲ ਕੇ ਰਹਿੰਦੇ ਅਤੇ ਲੋਕਾਂ ਵਿੱਚ ਬੜਾ ਪਿਆਰ ਹੁੰਦਾ ਸੀ। ਪਰਿਵਾਰ ਦਾ ਇੱਕ ਮੁਖੀ ਹੁੰਦਾ ਸੀ ਅਤੇ ਸਾਰਾ ਪਰਿਵਾਰ ਹੀ ਉਸਦੇ ਕਹਿਣੇ 'ਚ ਹੁੰਦਾ ਸੀ ਅਤੇ ਉਹਦੀ ਜੋ ਵੀ ਗੱਲ ਹੈ ਪੱਥਰ 'ਤੇ ਲਕੀਰ ਵਾਲੀ ਹੁੰਦੀ ਅਤੇ ਲੋਕ ਨਾ ਆਪਣਾ ਦੁੱਖ ਸੁੱਖ ਇੱਕ ਦੂਜੇ ਨਾਲ ਸਾਂਝਾ ਕਰਦੇ। ਉਹ ਕਹਿੰਦੇ ਹੁੰਦੇ ਆ ਨਾ ਕਿ ਦੁੱਖ ਵੰਡੀਏ ਤਾਂ ਅੱਧਾ ਰਹਿ ਜਾਂਦਾ ਅਤੇ ਖੁਸ਼ੀ ਵੰਡੀਏ ਤਾਂ ਦੁੱਗਣੀ ਹੋ ਜਾਂਦੀ ਹੈ। ਅਤੇ ਇਹ ਗੱਲ ਕਿਤੇ ਨਾ ਕਿਤੇ ਸੱਚ ਵੀ ਸੀ। ਲੋਕਾਂ ਮਤਲਬ ਇੱਕ ਦੂਜੇ ਨਾਲ ਭਾਈਚਾਰਕ ਸਾਂਝ ਇੰਨੀ ਸੀ ਵੀ ਦੂਜੇ ਦੇ ਦੁੱਖ ਨੂੰ ਆਪਣਾ ਦੁੱਖ ਸਮਝਦੇ ਸੀ। ਰੱਬ ਨਾ ਕਰੇ ਜੇ ਕਦੇ ਨਾ ਕਿਸੇ ਪਿੰਡ ਵਿੱਚ ਵੀ ਕੋਈ ਮੌਤ ਹੋ ਜਾਣੀ, ਕਈ ਵਾਰੀ ਕਹਿੰਦੇ ਹੁੰਦੇ ਅਣਆਈ ਮੌਤ ਜਿਵੇਂ ਆਪਾਂ ਕਹਿ ਦਈਏ ਹੋ ਗਈ ਕਿਸੇ ਦੀ, ਕੋਈ ਗੱਭਰੂ ਮੁੱਕ ਗਿਆ ਜਾਂ ਕੋਈ ਰਿਸ਼ਤੇਦਾਰੀ 'ਚ ਇਸ ਤਰ੍ਹਾਂ ਦੀ ਘਟਨਾ ਹੋ ਗਈ, ਤਾਂ ਸਾਰੇ ਪਿੰਡ ਦੇ ਤਵੇ ਬੰਦ ਹੋ ਜਾਂਦੇ ਸੀ। ਵੀ ਕਹਿੰਦੇ ਹੁੰਦੇ ਵੀ ਹਰੇਕ ਘਰੇ ਚੁੱਲ੍ਹੇ ਰੋਟੀ ਨਹੀਂ ਪੱਕੀ ਅੱਜ, ਵੀ ਇੰਨਾ ਮਾੜਾ ਹੋਇਆ। ਉਹ ਸੀਗਾ ਵੀ ਦੂਜੇ ਦੇ ਦੁੱਖ ਦੇ ਵਿੱਚ ਸ਼ਰੀਕ ਹੋਣਾ। ਅਤੇ ਜੇ ਮਤਲਬ ਇਸ ਤਰ੍ਹਾਂ ਦੀ ਕੋਈ ਗੱਲ ਹੁੰਦੀ ਨਾ, ਕੀ ਕਰਦੇ ਲੋਕ, ਜਿਹੜੇ ਘਰੇ ਕੋਈ ਇਸ ਤਰ੍ਹਾਂ ਦੇ ਮੌਤ ਹੋਈ ਹੁੰਦੀ ਤਾਂ ਉਹ ਨਾ 6-6 ਮਹੀਨੇ ਲੋਕ ਉਹਨਾਂ ਦਾ ਦੁੱਖ ਮਨਾਉਂਦੇ, ਉਹਨਾਂ ਨੂੰ ਇਕੱਲਾ ਨਾ ਛੱਡਦੇ ਅਤੇ ਕੋਈ ਨਾ ਕੋਈ ਉਹਨਾਂ ਕੋਲ ਜ਼ਰੂਰ ਰਹਿੰਦਾ, ਆ ਕੇ ਗੱਲਬਾਤ ਕਰਦੇ, ਜਿਹਦੇ ਨਾਲ ਹੌਲੀ ਹੌਲੀ ਦਿਨ ਪੈਂਦੇ ਪੈਂਦੇ ਬੰਦੇ ਦਾ ਦੁੱਖ ਅੱਧਾ ਰਹਿ ਜਾਂਦਾ। ਅਤੇ ਜੇ ਕੋਈ ਫਸਲਵਾੜੀ ਹੁੰਦੀ ਨਾ ਤਾਂ ਉਹ ਸਾਰਾ ਪਿੰਡ ਮਤਲਬ ਇਕੱਠੇ ਹੋ ਕੇ ਨਾ ਉਹਨਾਂ ਦੀ ਸਾਰੀ ਬੀਜ ਬਜ਼ਾਰਾ ਹੁੰਦਾ ਜਾਂ ਕੋਈ ਫਸਲ ਵੱਢਣੀ ਹੁੰਦੀ ਤਾਂ 6 ਮਹੀਨੇ ਪਰਿਵਾਰ ਨੂੰ ਐਂ ਨਾ ਪਤਾ ਚੱਲਦਾ ਵੀ ਸਾਡਾ ਖੇਤ 'ਚ ਕੀ ਹੋਈ ਜਾਂਦਾ। ਅਤੇ ਉਹ ਸਾਰੀ ਉਹਨਾਂ ਦੀ ਫਸਲ ਜਿਹੜਾ ਭਾਈਚਾਰਾ ਸੀਗਾ, ਸਰੀਕੇ ਵਾਲੇ ਸੀ, ਉਹ ਸਾਰੇ ਸਾਂਭ ਦਿੰਦੇ ਸੀ। ਅਤੇ ਬੜਾ ਹੀ ਮਤਲਬ ਇਸ ਤਰ੍ਹਾਂ ਸੀ, ਕਿਸੇ ਨੂੰ ਮਤਲਬ ਦੁੱਖ ਸੀਗਾ ਜਿਹੜਾ ਲੋਕਾਂ ਦਾ ਨਾ ਐਂ ਘੱਟ ਜਾਂਦਾ। ਅਤੇ ਜੇ ਕੋਈ ਵਿਆਹ ਸਾਹਾ ਹੋਣਾ ਤਾਂ ਸਾਰਿਆਂ ਨੇ ਸਾਂਝਾ ਮਿਲ ਕੇ ਕੰਮ ਕਰਨਾ। ਖਾਸ ਕਰਕੇ ਜੇ ਕਿਸੇ ਕੁੜੀ ਕੱਤਰੀ ਦਾ ਵਿਆਹ ਹੁੰਦਾ ਫਿਰ ਤਾਂ ਸਾਰੇ ਪਿੰਡ ਨੂੰ ਇਹ ਹੁੰਦਾ ਵੀ ਪਿੰਡ ਦੀ ਧੀ ਭੈਣ ਆਪਦੀ ਧੀ ਭੈਣ, ਅਤੇ ਸਾਰੇ ਮਿਲ ਜੁਲ ਕੇ ਉਹਦਾ ਪੂਰਾ ਉਹ ਕਰਦੇ ਖੁਸ਼, ਨਾਲੇ ਤਾਂ ਮਿਲ ਜੁਲ ਕੇ ਵਿਆਹ ਦਾ ਉਹ ਕਰਦੇ, 15-15 20-20 ਦਿਨ ਵਿਆਹ ਚੱਲੀ ਜਾਂਦਾ ਸੀਗਾ।
ਰਿਸ਼ਤੇਦਾਰੀਆਂ ਦਾ ਆਉਣਾ ਜਾਣਾ, ਆਂਢ ਗੁਆਂਢ ਦਾ ਮਿਲ ਜੁਲ ਕੇ ਕੰਮ ਕਰਨਾ ਅਤੇ ਬੜਾ ਵਧੀਆ ਹੁੰਦਾ ਸੀਗਾ। ਤਾਂ ਹੀ ਲੋਕ ਕਹਿ ਦਿੰਦੇ ਸੀ ਵੀ ਖੁਸ਼ੀਆਂ ਵੰਡੀਏ ਦੁੱਗਣੀਆਂ ਹੋ ਜਾਂਦੀਆਂ ਅਤੇ ਦੁੱਖ ਵੰਡੀਏ ਅੱਧਾ ਰਹਿ ਜਾਂਦਾ। ਅਤੇ ਇਹ ਕਈ ਵਾਰੀ ਤਾਂ ਐਂ ਹੁੰਦਾ ਵੀ ਜੇ ਕਿਸੇ ਦੇ ਨਾ ਰਿਸ਼ਤੇਦਾਰੀ 'ਚ ਵਿਆਹ ਹੁੰਦਾ ਤਾਂ ਆਂਢ ਗੁਆਂਢ ਦੇ ਨਿਆਣਿਆਂ ਨੂੰ ਵੀ ਇਕੱਠੇ ਕਰਕੇ ਲੈ ਜਾਂਦੇ ਲੋਕ, ਕਹਿੰਦੇ ਵੀ ਚਲੋ ਆਪਾਂ ਫਲਾਨੇ ਥਾਂ ਵਿਆਹ ਜਾ ਕੇ ਆਉਂਦੇ ਹਾਂ, ਕਿਉਂਕਿ ਬੱਸਾਂ ਕਾਰਾਂ ਤਾਂ ਹੁੰਦੀਆਂ ਨਹੀਂ ਸੀ, ਗੱਡਿਆਂ 'ਤੇ ਜਾਣਾ ਹੁੰਦਾ, ਸਾਰੇ ਨਿਆਣਿਆਂ ਨੂੰ ਲੱਦ ਕੇ ਲੈ ਜਾਂਦੇ। ਕੋਈ ਤੇਰ ਮੇਰ ਹੈ ਹੀ ਨਹੀਂ ਸੀ ਲੋਕਾਂ 'ਚ। ਅਤੇ ਹੁਣ ਜਿਵੇਂ ਜਿਵੇਂ ਸਮਾਂ ਬਦਲਦਾ ਗਿਆ, ਆਪਾਂ ਤਰੱਕੀ ਤਾਂ ਜ਼ਰੂਰ ਕਰ ਲਈ ਅਤੇ ਪਰ ਤਰੱਕੀ ਦੇ ਨਾਲ ਨਾਲ ਭਾਈਚਾਰਕ ਜਿਹੜੀ ਸਾਂਝ ਹੈ ਉਹ ਵੀ ਬਿਲਕੁਲ ਖਤਮ ਹੋ ਗਈ। ਦੇਖੋ ਵੀ ਜੇ ਕੋਈ ਖੁਸ਼ ਹੁੰਦਾ, ਕਹਿੰਦੇ ਹੁੰਦੇ ਆ ਲੋਕ ਆਪਣੀ ਨਾ ਖੁਸ਼ੀ ਕਿਸੇ ਨਾਲ ਸਾਂਝੀ ਨਹੀਂ ਕਰਦੇ, ਇਸੇ ਗੱਲੋਂ ਡਰਦੇ ਨੇ ਕਿਉਂਕਿ ਲੋਕਾਂ ਵਿੱਚ ਈਰਖਾ ਅਤੇ ਸਾੜਾ ਇੰਨਾ ਵੱਧ ਗਿਆ ਕਿ ਦੂਜੇ ਦੀ ਤਰੱਕੀ ਨੂੰ ਦੇਖ ਕੇ ਖੁਸ਼ ਨਹੀਂ ਹੁੰਦਾ। ਆਪਣਾ ਜਿਹੜੀ ਆਪਾਂ ਖੁਸ਼ੀ ਹੈ ਨਾ, ਹੁਣ ਅੱਜ ਕੱਲ੍ਹ ਦੀ ਖੁਸ਼ੀ ਹੈ, ਲੋਕ ਖੁਸ਼ ਕਿਉਂ ਨਹੀਂ? ਕਿਉਂਕਿ ਲੋਕ ਦੁਨਿਆਵੀ ਚੀਜ਼ਾਂ 'ਚੋਂ ਖੁਸ਼ੀ ਭਾਲਦੇ ਨੇ। ਇਹਨਾਂ ਚੀਜ਼ਾਂ ਨਾਲ ਥੋੜ੍ਹੇ ਟਾਈਮ ਦੀ ਖੁਸ਼ੀ ਤਾਂ ਮਿਲ ਸਕਦੀ ਹੈ, ਪਰ ਜਿਹੜੀ ਅੰਦਰੂਨੀ ਖੁਸ਼ੀ ਹੈ ਨਾ, ਉਹ ਆਪਾਂ ਬਿਲਕੁਲ ਖਤਮ ਹੋ ਗਈ। ਕੋਈ ਭਾਈਚਾਰਕ ਸਾਂਝ ਨਹੀਂ ਰਹੀ। ਜਿੱਥੇ ਸੀਗੇ ਆਪਣੇ ਸਾਂਝੇ ਪਰਿਵਾਰ, ਹੁਣ ਉਹਨਾਂ ਦੀ ਥਾਂ ਕਹਿਰੇ ਪਰਿਵਾਰਾਂ ਨੇ ਲੈ ਲਈ। ਇੱਕ ਇੱਕ ਦੋ ਦੋ ਨਿਆਣੇ ਆ ਕਿਸੇ ਦੇ, ਅਤੇ ਮੈਨੂੰ ਨਹੀਂ ਲੱਗਦਾ ਕਿ ਹੁਣ ਅੱਜ ਦੇ ਸਮੇਂ 'ਚ ਕੋਈ ਆਂਢ ਗੁਆਂਢ ਦੇ ਨਿਆਣਿਆਂ ਨੂੰ ਕਹਿ ਦੂਗਾ ਵੀ ਆ ਜਾਓ ਤੁਹਾਨੂੰ ਵਿਆਹ ਵਿਖਾ ਕੇ ਲਿਆਵਾਂ। ਪਹਿਲੀ ਗੱਲ ਤਾਂ ਕੋਈ ਇਸ ਤਰ੍ਹਾਂ ਭੇਜਦਾ ਨਹੀਂ, ਕਿਸੇ 'ਤੇ ਯਕੀਨ ਨਹੀਂ ਕਰਦਾ, ਹੈ ਨਾ। ਦੂਜੀ ਗੱਲ, ਅਗਲਾ ਲਿਜਾਣ ਤੋਂ ਵੀ ਡਰਦਾ। ਅਤੇ ਪਹਿਲਾਂ ਕੋਈ ਕੱਪੜੇ ਲੀੜੇ ਦਾ ਨਹੀਂ ਸੀ ਹੁੰਦਾ, ਨਿਆਣੇ ਐਂ ਤੁਰ ਪਾਉਂਦੇ ਉੱਠ ਕੇ ਅਤੇ ਉਹ ਮਾਹੌਲ ਵਧੀਆ ਵੀ ਸੀ। ਅਤੇ ਹੁਣ ਲੋਕਾਂ 'ਚ ਤਾਂਹੀਓ ਡਿਪਰੈਸ਼ਨ ਵੱਧਦਾ ਜਾ ਰਿਹਾ ਅਤੇ ਲੋਕ ਇਕੱਲਾ ਰਹਿਣਾ ਜ਼ਿਆਦਾ ਪਸੰਦ ਕਰਨ ਲੱਗ ਪਏ ਵੀ ਕਿਉਂਕਿ ਹੁਣ ਅਗਲੇ ਨੂੰ ਇਹ ਲੱਗਦਾ ਵੀ ਜੇ ਕਿਸੇ ਕੋਲੇ ਦੁੱਖ ਦੱਸਾਂਗੇ ਵੀ ਨਾ, ਤਾਂ ਅਗਲਾ ਮੂਹਰਲਾ ਕਹਿੰਦਾ ਇਹ ਤਾਂ ਰੋਂਦੀ ਸੂਰਤ ਹੈ, ਇਹਦੇ ਕੋਲੇ ਤਾਂ ਜਦੋਂ ਬੁਲਾ ਲਓ ਇਹਨੇ ਤਾਂ ਰੋਣਾ ਸ਼ੁਰੂ ਕਰ ਦੇਣਾ। ਅਤੇ ਤਾਂਹੀਓ ਲੋਕ ਹੁਣ ਆਪਣਾ ਦੁੱਖ ਹੈ ਜਿਹੜਾ ਉਹ ਕਹਿੰਦੇ ਹੁੰਦੇ ਆ ਅੰਦਰੇ ਅੰਦਰ ਛੁਪਾਉਣ ਲੱਗ ਗਏ, ਅਤੇ ਉਹ ਅੰਦਰਲੇ ਘੁੱਟਣ ਕਰਕੇ ਲੋਕਾਂ ਨੂੰ ਡਿਪਰੈਸ਼ਨ ਵੱਧ ਰਿਹਾ। ਅਤੇ ਜਿਹੜੀਆਂ ਖੁਸ਼ੀਆਂ ਨੇ ਉਹ ਲੋਕਾਂ ਦੀ ਈਰਖਾ ਸਾੜੇ ਦੇ ਡਰ ਤੋਂ ਦੂਜਿਆਂ ਨਾਲ ਸਾਂਝੀਆਂ ਕਰਨੀਆਂ ਛੱਡ ਦਿੱਤੀਆਂ। ਅਤੇ ਪਰ ਇਹ ਉਹ ਸਮਾਂ ਮੈਂ ਕਹਿੰਦੀ ਹਾਂ ਬਹੁਤ ਹੀ ਵਧੀਆ ਸੀ, ਜਿੱਥੇ ਸਾਰੇ ਭੈਣ ਭਾਈ ਮਿਲ ਕੇ ਰਹਿੰਦੇ ਅਤੇ ਸਾਰੇ ਇੱਕ ਦੂਜੇ ਦਾ ਸਾਥ ਦਿੰਦੇ ਸੀ ਦੁੱਖ ਸੁੱਖ 'ਚ। ਅਤੇ ਹੁਣ ਤਾਂ ਮੈਨੂੰ ਲੱਗਦਾ ਜਿਵੇਂ ਜਿਵੇਂ ਆਪਾਂ ਕਹਿੰਦੇ ਹਾਂ ਨਾ ਵੀ ਤਰੱਕੀ ਕਰ ਲਈ, ਅਤੇ ਉਵੇਂ ਉਵੇਂ ਆਪਾਂ ਸੁੰਗੜਦੇ ਵੀ ਜਾ ਰਹੇ ਹਾਂ, ਰਿਸ਼ਤਿਆਂ ਵਿੱਚ ਵੀ ਅਤੇ ਆਪਣੇ ਸਮਾਜਿਕ ਤੌਰ 'ਤੇ ਵੀ। ਅਤੇ ਧੰਨਵਾਦ ਜੀ।